ਮਸ਼ਹੂਰ ਵਲੌਗਰ Deep matharu ਤੇ ਉਸ ਦੀ ਪਤਨੀ Sandeep ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜਿਨ੍ਹਾਂ ਦੀਆਂ ਕਪਲ ਵੀਡੀਓ ਨੂੰ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਤੇ ਲੋਕ ਉਹਨਾਂ ਦੇ ਵਲੌਗਸ ਨੂੰ ਵੀ ਕਾਫੀ ਜ਼ਿਆਦਾ ਪਿਆਰ ਕਰਦੇ ਹਨ। ਤੇ ਉੱਥੇ ਹੀ Deep matharu ਦੀ ਘਰਵਾਲੀ Sandeep ਗੁੱਸੇ ਹੋ ਕੇ ਅੱਜਕੱਲ੍ਹ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਲੋਕਾਂ ਦੇ ਵੱਲੋਂ ਉਹਨਾਂ ਦੇ ਰਿਸ਼ਤੇ ਦੀ ਦੂਰੀ ਬਰਦਾਸ਼ਤ ਨਹੀਂ ਕੀਤੀ ਜਾ ਰਹੀ ਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਡਿਵੋਰਸ ਹੋ ਗਿਆ ਹੈ ਤੇ ਉਹ ਦੋਨੇ ਵੱਖ ਹੋ ਗਏ ਹਨ। ਪਰ ਇਹਨਾਂ ਸਭ ਚੀਜ਼ਾਂ ਤੋਂ ਬਾਅਦ Sandeep ਨੇ ਖੁਦ Live ਆ ਕੇ ਸਾਰਾ ਸੱਚ ਦੱਸਿਆ ਹੈ। ਤਾਂ Sandeep ਨੇ ਆਪਣਾ ਅਲੱਗ ਤੋਂ YouTube channel ਬਣਾਇਆ ਹੈ, ਜਿਸ ਤੇ ਵਲੌਗ ਸ਼ੇਅਰ ਕਰਕੇ ਉਸ ਨੇ ਕਿਹਾ ਕਿ ਬਹੁਤ ਸਾਰੇ ਲੋਕ ਮੈਨੂੰ ਕਮੈਂਟ ਕਰ ਰਹੇ ਹਨ ਕਿ ਤੁਸੀਂ ਸਹੁਰੇ ਘਰ ਦੇ ਵਿੱਚ ਕਿਉਂ ਨਹੀਂ ਰਹਿ ਰਹੇ, ਤਾਂ ਮੈਂ ਤੁਹਾਨੂੰ ਆਪਣੇ ਸਹੁਰੇ ਘਰ ਰਹਿਣ ਦਾ ਰਾਜ ਜ਼ਰੂਰ ਦੱਸਾਂਗੀ ਤੇ ਸਭ ਨੂੰ ਦੱਸਾਂਗੀ ਕਿ ਮੇਰੀ ਸਹੁਰੇ ਪਰਿਵਾਰ ਦੇ ਨਾਲ ਕੀ ਗੱਲ ਹੋਈ ਹੈ ਤੇ ਮੈਂ ਅਜੇ ਕਿਸੇ ਪ੍ਰੋਬਲਮ ਦੇ ਵਿੱਚ ਹਾਂ, ਇਸ ਕਰਕੇ ਨਹੀਂ ਦੱਸ ਸਕਦੀ, ਪਰ ਤੁਹਾਨੂੰ ਜ਼ਰੂਰ ਦੱਸਾਂਗੀ। ਇਹਨਾਂ ਸਭ ਚੀਜ਼ਾਂ ਤੋਂ ਤਾਂ ਇਹੀ ਲੱਗ ਰਿਹਾ ਹੈ ਕਿ Sandeep ਦੀ Deep matharu ਦੇ ਪਰਿਵਾਰ ਨਾਲ ਕੁਝ ਨਾ ਕੁਝ ਤਾਂ ਗੱਲ ਜ਼ਰੂਰ ਹੋਈ ਹੈ। ਤੇ ਬਾਕੀ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਉਹਨਾਂ ਦੋਨਾਂ ਦੇ ਰਿਸ਼ਤੇ ਵਿੱਚ ਜੋ ਵੀ ਕੁਝ ਹੋਇਆ ਹੈ, ਪ੍ਰਮਾਤਮਾ ਉਸ ਨੂੰ ਠੀਕ ਕਰੇ ਤੇ ਇਕੱਠੇ ਰਹਿਣ, ਤੇ ਜੇਕਰ ਉਹ ਉਹਨਾਂ ਦੀ ਕੋਈ ਅਣਬਣ ਵੀ ਹੋਈ ਹੈ ਤਾਂ ਰੱਬ ਜਲਦੀ ਠੀਕ ਕਰ ਦੇਵੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।